ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਇੱਕ ਬਾਂਦਰ ਰਹਿੰਦਾ ਸੀ। ਉਹ ਬਹੁਤ ਹੀ ਚਲਾਕ ਤੇ ਸ਼ਰਾਰਤੀ ਸੀ। ਹਰ ਵੇਲੇ ਕਿਸੇ ਨਾ ਕਿਸੇ ਨੂੰ ਤੰਗ ਕਰਦਾ, ਚੀਜ਼ਾਂ ਚੋਰੀਆਂ ਕਰਨੀਆਂ ਇਹ ਉਸ ਦੀ ਆਦਤ ਬਣ ਗਈ ਸੀ। ਉਹ ਦੂਜੇ ਜਾਨਵਰਾਂ ਦੀ ਕੋਈ ਪਰਵਾਹ ਨਹੀਂ ਕਰਦਾ ਸੀ। ਇੱਕ ਦਿਨ ਉਸਨੇ ਇੱਕ ਬੁੱਧੀਮਾਨ ਕੱਛੂ ਨੂੰ ਦੇਖਿਆ। ਕੱਛੂ ਹਮੇਸ਼ਾ ਚੁੱਪਚਾਪ ਧੀਰਜ ਨਾਲ ਰਹਿੰਦਾ ਸੀ। ਬਾਂਦਰ ਨੇ ਸੋਚਿਆ, ਇਸ ਨੂੰ ਤੰਗ ਕਰਕੇ ਵੇਖੀਏ ਇਹ ਕੀ ਕਰਦਾ ਹੈ। ਬਸ ਫੇਰ ਕੀ ਸੀ, ਬਾਂਦਰ ਕੱਛੂ ਦੀ ਪਿੱਠ ਉੱਤੇ ਚੜ੍ਹ ਗਿਆ ਤੇ ਥੱਪੜ ਮਾਰਨ ਲੱਗ ਪਿਆ। ਪਰ ਕੱਛੂ ਚੁੱਪਚਾਪ ਰਹਿੰਦਾ, ਕਿਸੇ ਗੱਲ ਦੀ ਪਰਵਾਹ ਹੀ ਨਾ ਕਰਦਾ। ਬਾਂਦਰ ਨੇ ਇਹ ਕੰਮ ਕਈ ਦਿਨ ਚਲਾਇਆ। ਬਾਂਦਰ ਉਸ ਨੂੰ ਹਰ ਰੋਜ਼ ਤੰਗ ਕਰਨ ਲੱਗ ਪਿਆ, ਪਰ ਕੱਛੂ ਨੇ ਕਦੇ ਵੀ ਗੁੱਸਾ ਨਹੀਂ ਕੀਤਾ। ਅਖੀਰ ਇੱਕ ਦਿਨ ਬਾਂਦਰ ਨੇ ਪੁੱਛ ਲਿਆ, "ਓਏ ਕੱਛੂ, ਤੂੰ ਗੁੱਸਾ ਕਿਉਂ ਨਹੀਂ ਕਰਦਾ? ਕੀ ਤੂੰ ਡਰਦਾ ਹੈ?" ਕੱਛੂ ਹੱਸ ਪਿਆ ਤੇ ਕਹਿਣ ਲੱਗਾ, "ਡਰਨ ਦੀ ਗੱਲ ਨਹੀਂ, ਪਰ ਜੇ ਮੈਂ ਵੀ ਗੁੱਸਾ ਕਰਾਂ ਤਾਂ ਫਿਰ ਤੇਰੇ ਤੇ ਮੇਰੇ ਵਿੱਚ ਕੀ ਰਹਿ ਜਾਵੇਗਾ? ਗੁੱਸਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ। ਮੈਨੂੰ ਪਤਾ ਹੈ ਕਿ ਹਮੇਸ਼ਾ ਸ਼ਾਂਤੀ ਨਾਲ ਰਹਿਣਾ ਚੰਗਾ ਹੁੰਦਾ ਹੈ।" ਬਾਂਦਰ ਇਹ ਗੱਲ ਸੁਣ ਕੇ ਚੁੱਪ ਹੋ ਗਿਆ। ਉਸਨੇ ਸੋਚਿਆ, ਸੱਚੀ ਗੱਲ ਆ, ਮੈਂ ਹਮੇਸ਼ਾ ਸ਼ਰਾਰਤ ਕਰਦਾ ਆਇਆ ਹਾਂ, ਪਰ ਕਦੇ ਸੋਚਿਆ ਨਹੀਂ ਕਿ ਮੇਰੇ ਕੰਮ ਨਾਲ ਦੂਜਿਆਂ ਨੂੰ ਕਿੰਨਾ ਦੁੱਖ ਹੁੰਦਾ ਹੋਵੇਗਾ। ਉਸਨੇ ਕੱਛੂ ਤੋਂ ਮਾਫ਼ੀ ਮੰਗੀ, ਸੱਚੀ ਦਿਲੋਂ ਸੋਚਿਆ ਕਿ ਹੁਣ ਉਹ ਆਪਣਾ ਵਿਹਾਰ ਬਦਲੇਗਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਗੁੱਸਾ ਕਰਨਾ ਕਿਸੇ ਵੀ ਗੱਲ ਦਾ ਹੱਲ ਨਹੀਂ, ਹਮੇਸ਼ਾ ਧੀਰਜ ਤੇ ਸ਼ਾਂਤੀ ਨਾਲ ਕੰਮ ਲੈਣਾ ਚਾਹੀਦਾ ਹੈ।